ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ? ਉਮੀਦ ਕਰਦੇ ਸਾਰੇ ਭਰਾ ਠੀਕ ਠਾਕ ਹੋਣਗੇ। ਅੱਜ ਤੁਹਾਨੂੰ ਨੀਲੀ ਦੇ ਨਗੀਨੇ ਫੇਰ ਦਿਖਾਉਂਦੇ ਆ। ਅੱਜ ਆਏ ਆਪਾਂ ਡੇਰਾ ਬਸੀ ਦੇ ਕੋਲ ਪਿੰਡ ਫਤਿਹਪੁਰ ਬਾਈ ਟਿੰਕੂ ਦੇ ਫਾਰਮ ਤੇ, ਤੇ ਮਿਲਾਉਂਦੇ ਆ ਤੁਹਾਨੂੰ, ਬਾਹਲੀ ਲੰਮੀ ਚੌੜੀ ਗੱਲਬਾਤ ਕਰਦੇ ਤੇ ਮਿਲਾਉਂਦੇ ਆ। ਆਓ ਜੀ ਟਿੰਕੂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਵਧੀਆ ਜੀ, ਵਧੀਆ।
ਤੇ ਦੱਸਿਓ ਫਿਰ ਪੁੱਛਣਾ ਡਿਟੇਲ ਤੇ ਪਿੰਡ ਦਾ ਵੀ ਦੱਸ ਦਿਓ, ਆਪਣਾ ਪਿੰਡ ਕਿੱਥੇ ਹੈ?
ਪਿੰਡ ਜੀ ਆਪਣਾ ਫਤਿਹਪੁਰ ਜੱਟਾਂ, ਡੇਰਾ ਬਸੀ ਸ਼ਹਿਰ ਪੈਂਦਾ ਜੀ ਲਵੇ।
ਓਕੇ।
ਲਾਭ ਡੇਅਰੀ ਫਾਰਮ ਹੈ ਜੀ ਆਪਣਾ।
ਲਾਭ ਡੇਅਰੀ।
ਹਾਂਜੀ।
ਤੇ ਟਿੰਕੂ ਦਾ ਪੇਜ ਵੀ ਬਣਿਆ ਹੋਇਆ ਲਾਭ ਡੇਅਰੀ ਫਾਰਮ, ਤੇ ਉਹ ਵੀ ਫੋਲੋ ਕਰ ਲਿਓ।
ਹਾਂਜੀ। ਠੀਕ ਹੈ ਜੀ।
ਕਿਉਂ ਜ਼ਰੂਰੀ ਹੈ, ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਉਹਦਾ ਫਲ ਮਿਲਦਾ।
ਹਾਂਜੀ ਹਾਂਜੀ।
ਟਿੰਕੂ ਵੀਰ, ਨੀਲੀ ਰਾਵੀ ਦਾ ਸ਼ੌਕ ਕਿਵੇਂ ਪੈ ਗਿਆ ਤੇਰਾ? ਤਾਂ ਦੂਰ ਹੀ ਬਹੁਤ ਹੈ ਇੱਥੇ ਨੀਲੀ ਰਾਵੀ ਦਾ।
ਨੀਲੀ ਰਵੀ ਦਾ ਸ਼ੌਂਕ ਜੀ ਬਸ ਮੇਲਿਆਂ 'ਤੇ ਜਾਣ ਕਰਕੇ ਪਿਆ ਜੀ।
ਇੱਧਰ ਨੂੰ ਆ ਜਾਓ ਮਾੜਾ ਜਿਹਾ, ਦੇਖਣ ਤੋਂ ਪਿੱਛੋਂ ਕੁਛ। ਅੱਛਾ ਜੀ।
ਹਾਂ ਜੀ, ਮੇਲਿਆਂ 'ਤੇ ਜਾਣ ਕਰਕੇ ਪਿਆ ਜੀ ਨੀਲੀ ਦਾ ਸ਼ੌਂਕ ਦਾ।
ਅੱਛਾ, ਨੀਲੀ ਦਾ ਸ਼ੌਕ ਤਾਂ ਪਿਆ।
ਹਾਂਜੀ।
ਇੱਧਰ ਤਾਂ ਸੀਮਨ ਵੀ ਨੀ ਮਿਲਦਾ ਹੋਣਾ, ਐਡੀ ਦੂਰ ਬੈਠੇ ਤੁਸੀਂ ਚੰਡੀਗੜ੍ਹ ਦੇ।
ਤੇ ਫਿਰੋਜ਼ਪੁਰ ਤੋਂ ਡਾਇਰੈਕਟ ਲੈ ਕੇ ਆਉਂਦੇ ਆ ਜੀ, ਫਾਰਮਰ ਦੇ ਘਰੋਂ।
ਅੱਛਾ, ਡਾਇਰੈਕਟ ਲੈ ਕੇ। ਓਕੇ।
ਹਾਂਜੀ।
ਤੇ ਕਰੀਏ ਸ਼ੁਰੂ ਆਪਾਂ ਪਹਿਲੀ ਝੋਟੀ ਤੋਂ?
ਹਾਂ, ਹਾਂਜੀ ਹਾਂਜੀ।
ਤੇ ਦੱਸੋ ਜੀ ਇਹਦੀ ਡਿਟੇਲ।
ਇਹਦੀ ਡਿਟੇਲ ਜੀ, ਆਹ ਦੂਜੇ ਸੂਏ ਸੂਈ ਹੈ ਜੀ।
ਅੱਛਾ, ਇਹ ਕਿਹੜੇ ਬੁੱਲ ਦੀ ਆ?
ਹਾਂਜੀ। ਆਹ ਲੰਡੇ ਸਾਨ ਦੀ ਹੈ ਜੀ।
ਹੈਂ?
ਲੰਡੇ ਸਾਨ ਦੀ।
ਲੰਡੇ ਸਾਹਿਬ।
ਹਾਂਜੀ।
ਕਿੰਨੀ ਉਮਰ ਦੀ ਹੋ ਗਈ ਹੈ?
ਉਮਰ ਦਾ ਲਾ ਲਓ ਦੂਜਾ ਸੂਆ ਜੀ, ਖਰੀਦੀ ਸੀਗੀ ਆਪਾਂ ਨੇ।
ਦੂਜੇ। ਓਕੇ।
ਹਾਂਜੀ।
ਤੇ ਕਿੰਨੇ ਦੁੱਧ ਤੇ ਚੱਲੀ ਹੈ?
ਪੀਕ ਤੇ ਚੱਲੀ 17 ਲੀਟਰ ਦੇ ਜੀ।
17 ਲੀਟਰ।
ਹਾਂਜੀ।
ਤੇ ਕਿਵੇਂ, ਠੰਡੀ ਸੀ?
ਬਿਲਕੁਲ ਠੰਡੀ ਸੀਲ ਹੈ ਜੀ, ਜਿਵੇਂ ਮਰਜੀ ਚੋ, ਜਵਾਕ ਬੈਠ ਕੇ ਚੋਲੇ, ਭਾਵੇਂ, ਕੋਈ ਚੱਕਰ ਹੀ ਨਹੀਂ ਹੈ ਜੀ।
ਕਿਹਦੇ ਕੋਲ ਸੀ ਸਾਹਨੇ?
ਆਪ ਇੱਧਰ ਹੀ ਫਿਰੋਜ਼ਪੁਰ ਸਾਈਡ ਹੀ ਹੈ ਜੀ।
ਓਕੇ।
ਹੁਣ ਤਾਂ ਉਹਦੀ ਡੈਥ ਹੋ ਗਈ ਹੈ ਜੀ।
ਸਾਹਨੇ ਦੇ ਡੱਬ।
ਹਾਂ, ਹੁਣੇ ਥੋੜ੍ਹੇ ਚਿਰ ਹੋਏ ਜੀ।
ਅੱਛਾ, ਉਹ ਬਾਈ ਉਹਦੇ ਕੋਲ ਤਾਂ ਨਹੀਂ, ਜਗਜੀਤ ਕੋਲ?
ਜਗਜੀਤ ਸ਼ਾਇਦ।
ਹਾਂ, ਜਗਜੀਤ ਰੋਡੇ।
ਹਾਂਜੀ, ਰੋਡੇ ਵਾਲੇ ਜੀ।
ਹਾਂ, ਅੱਛਾ ਅੱਛਾ, ਹੈ ਬਾਈ ਜਗਜੀਤ, ਆਹ ਦੇਖ ਲਾ ਆਪਣੇ ਬੁੱਲ ਦੀ।
ਹਾਂਜੀ, ਉਹਦੀ ਹੈ ਜੀ।
ਉਹ ਤਾਂ ਚੱਲ ਆਪਣੇ ਐਸੋਸੀਏਸ਼ਨ ਦੇ ਮੈਂਬਰ ਵੀ ਨੇ ਸੀਨੀਅਰ, ਤੇ ਬਾਈ ਬਹੁਤ ਸੋਹਣੀ ਹੈ, ਹੈਨਾ?
ਠੰਡੀ ਸੀਲ ਇੰਨੀ ਹੈ ਨਾ ਜੀ, ਬੇਹਿਸਾਬੀ ਹੈ ਜੀ।
ਠੰਡੀ ਸੀ।
ਤੇ ਇਸ ਟਾਈਮ ਵੀ ਉਸ ਟਾਈਮ ਦੁੱਧ ਹੋਊਗਾ ਜਿਹੜਾ 15 ਲੀਟਰ ਜੀ ਇਸ ਟਾਈਮ।
ਅੱਛਾ, ਕਿੰਨੇ ਚਿਰ ਦੀ ਸੂਈ ਹੈ?
ਹਾਂਜੀ। ਸੂਈ ਨੂੰ ਹੋ ਗਈ ਜੀ ਇਹਨੂੰ 4 ਮਹੀਨੇ ਜੀ ਆਪਣੇ ਕੋਲ।
ਅੱਛਾ, ਫਿਰ ਵੀ 15 ਲੀਟਰ?
ਪੂਰੇ ਜੀ। ਫੇਰ ਵੀ 15 ਲੀਟਰ ਹੈ। ਸ਼ਾਮ ਨੂੰ 6 ਵਜੇ ਚੁਆਈ ਹੋਊਗੀ ਜੀ ਇਹਦੀ, ਹਲੇ ਤਾਂ ਟਾਈਮ ਪਿਆ ਜੀ।
ਹਜੇ ਟਾਈਮ ਪਿਆ, ਹਜੇ ਮਤਲਬ 3 ਵਜੇ ਨੇ।
ਹਾਂ, ਸ਼ਾਮ ਨੂੰ। ਹਾਂਜੀ, ਸ਼ਾਮ ਨੂੰ 6 ਵਜੇ ਚੁਆਈ ਹੋਊਗੀ ਜੀ।
ਹਾਂ, ਬਾਈ ਆਰਡਰ ਹੈਨਾ, ਬਹੁਤ ਸੋਹਣੀ ਆ ਬਾਈ। ਦੂਜੀ?
ਆਹ ਝੋਟੀ ਹੈਗੀ ਜੀ ਬਾਬਰ 2 ਦੀ ਜੀ।
ਬਾਬਰ 2, ਇਹ ਕਿਹਦੇ ਕੋਲ ਆ ਬਾਬਰ?
ਆਹ ਉੱਧਰ ਹੀ ਇੱਧਰ ਰੋਡੇ ਸਾਈਡ ਸੀਗਾ ਜੱਗੇ ਬਾਈ ਕੋਲ।
ਜੱਗੇ ਕੋਲ ਸੀ ਬਾਬਰ?
ਨਹੀਂ,
ਨਹੀਂ, ਬੱਬੇ ਕੋਲ ਤਾਂ ਨਹੀਂ ਸੀ?
ਨਹੀਂ, ਜੱਗੇ ਕੋਲ ਹੀ ਸੀਗਾ ਜੀ ਮੇਰੇ ਹਿਸਾਬ ਨਾਲ।
ਅੱਛਾ, ਮੈਨੂੰ ਨਹੀਂ ਪਤਾ ਕਿਉਂਕਿ ਬਾਬਰ ਦਾ ਨਾਂ।
ਬਾਕੀ ਇਹਨਾਂ ਨਾਂ ਯਾਦ ਨਹੀਂ, ਨਾ ਚੇਤੇ ਹੈਗਾ ਜੀ। ਹੁਣ ਤਾਂ ਹਰਿਆਣੇ 'ਚ ਆ ਗਿਆ ਜੀ।
ਅੱਛਾ, ਹਰਿਆਣੇ ਚ ਆ ਗਿਆ ਬਾਬਰ।
ਹਰਿਆਣੇ 'ਚ ਆ ਗਿਆ ਜੀ ਹੁਣੇ ਵਿਕ ਕੇ ਜੀ ਉਹ।
ਆਹ ਪਹਿਲੇ ਸੂਏ ਸੂਈ ਜੀ ਆਪਣੇ ਕੋਲ।
ਇਹ ਪਹਿਲੇ ਸੂਏ ਆ?
ਹਾਂਜੀ।
ਕਿੰਨਾ ਦੁੱਧ ਆ ਬਈ ਇਹਦੇ ਥੱਲੇ?
ਇਹਦੇ ਥੱਲੇ ਇਸ ਟਾਈਮ ਹੈਗਾ 12 ਲੀਟਰ ਜੀ। 25 ਦਿਨ ਦੀ ਸੂਈ ਹੋਈ ਹੈ ਜੀ।
ਅੱਛਾ, 12 ਲੀਟਰ। ਅੱਛਾ,
ਤੇ ਅਜੂਬੇ ਦੀ ਫੀਮੇਲ ਇਹਦੇ ਮਗਰ।
ਸੋਹਣਾ ਦੁੱਧ ਆ ਫਿਰ ਦੁੱਧ।
ਹਾਂ, 12 ਲੀਟਰ ਪੂਰਾ ਠੰਡਾ ਜੀ ਇਸ ਟਾਈਮ।
ਅਜੂਬਾ ਕਿਹੜਾ ਬੋਲਦਾ?
ਅਜੂਬਾ ਜੀ ਇੱਧਰ ਲੋਹਗੜ੍ਹ ਪਿੰਡ ਹੈ ਜੀ, ਜੀਰੇ ਸਾਈਡ, ਬੱਬਲ ਉਹਨਾਂ ਕੋਲੇ ਅਜੂਬਾ ਬੁੱਲ।
ਅੱਛਾ, ਬਹੁਤ ਸੋਹਣਾ ਰਿਜ਼ਲਟ ਆ ਬਾਈ।
ਪ੍ਰੀਤ, ਹਾਂ ਪ੍ਰੀਤ ਹੈ ਜੀ ਮੁੰਡੇ ਦਾ ਨਾਂ, ਤੇ ਉਹ ਤੋਂ ਸੀਮਨ ਲੈ ਕੇ ਆਇਆ ਸੀਗਾ ਮੈਂ ਘਰੋਂ ਜਾ ਕੇ, ਤੇ ਬੱਚੀ ਬਹੁਤ ਸੋਹਣੀ ਆਈ ਹੈ ਜੀ।
ਅੱਛਾ, ਜਿਹੜੇ ਬੱਚੇ ਉਹ ਵੀ ਦਿਖਾਵਾਂਗੇ ਤੁਹਾਨੂੰ ਮਿੱਤਰੋ।
ਹਾਂਜੀ ਹਾਂ।
ਤੇ
ਆਹ ਝੋਟੀ ਉੱਧਰੋਂ ਖਰੀਦੀ ਸੀਗੀ ਜੀ, ਦਰਿਆ ਪਾਰੋਂ ਸਾਈਡ ਤੋਂ ਜੀ, ਕੋਈ ਆਸਲ ਪਿੰਡ ਹੈ ਜੀ।
ਅੱਛਾ, ਬੜੀ ਦੂਰ ਤੱਕ ਮਾਰ ਕਰੀ
ਵੀ ਹੁਣ ਜੇ ਨੀਲੀ ਦੇ ਨਗੀਨੇ ਟੋਲਣੇ ਫਿਰ ਉੱਧਰ ਜਾਣਾ ਪਊਗਾ ਜੀ।
ਤੇ ਲੱਭਣੇ ਪੈਣੇ, ਪਰ ਇਹ ਛੋਟੀ ਹੈਗੀ ਬਾਈ ਕੱਦ ਕਾਠ।
ਆਹ ਕੱਦ ਕਾਠੀ ਛੋਟੀ ਹੈ ਜੀ, ਪਹਿਲੇ ਸੂਏ ਸੂਈ ਆਪਣੇ ਕੋਲੇ।
ਅੱਛਾ, ਪਹਿਲੇ ਸੂਏ ਕਿੰਨਾ?
ਆਹ ਚਰਾਂਦ ਕਿਹੜਾ, ਆਹ ਚਰਾਂਦ ਤੇ ਸੀਗੀ ਜੀ ਆਹ ਚੂਕਣ।
ਅੱਛਾ, ਚਰਾ
ਹਾਂਜੀ ਹਾਂ, ਹਾਂਜੀ।
ਤੇ ਕਿੰਨਾ ਦੁੱਧ ਕਰ ਗਈ?
ਇਹ 10 ਕਿਲੋ ਚੱਲ ਰਹੀ ਹੈ ਜੀ।
10 ਕਿਲੋ ਚੱਲ ਰਹੀ।
ਹਾਂਜੀ ਹਾਂਜੀ।
ਚਲੋ ਵਧੀਆ, ਵੈਸੇ ਕੱਦ 'ਚ ਥੋੜੀ ਜਿਹੀ ਮਾਰ ਖਾਂਦੀ ਆ ਥੋੜੀ, ਵੈਸੇ ਵੀ ਕਮਜ਼ੋਰ ਜਿਹੀ ਰਹਿ ਗਈ, ਇਹਨਾਂ ਵਾਂਗੂ ਸਿਹਤਮੰਦ ਨਹੀਂ ਹੈਗੀ।
ਕੱਦ 'ਚ ਛੋਟੀ ਆ, ਹਾਂਜੀ। ਤੇ ਉੱਥੇ ਹਾਂਜੀ ਹਾਂ, ਆਹ ਫਿਰ ਘਰੇ ਪਲੀਆਂ ਨੇ ਜੀ।
ਸਾਂਭ ਸੰਭਾਲ ਦਾ
ਆਹ ਚਰਾਨ ਤੇ ਸੀਗੀ ਉੱਥੋਂ।
ਕਿੰਨਾ ਚਿਰ ਆਈ, ਕਿੰਨਾ ਚਿਰ ਹੋ ਗਿਆ?
2.5 ਮਹੀਨੇ ਹੋ ਗਏ ਜੀ ਇਹਨੂੰ ਸੂਈ ਨੂੰ।
ਅੱਛਾ, ਆਪਣੇ ਕੋਲ ਆਈ ਨੂੰ ਕਿੰਨਾ ਚਿਰ ਹੋ ਗਿਆ?
ਆਪਣੇ ਕੋਲ 3 ਮਹੀਨੇ ਹੋ ਚਲੇ, 15 ਦਿਨ ਕੱਚੀ ਆਈ ਸੀ ਆਪਣੇ ਕੋਲ।
ਅੱਛਾ, 3 ਮਹੀਨੇ ਹੋਏ ਨੇ, ਫਿਰ ਤਾਂ ਸੰਭਲ ਜੂਗੀ ਅਗਲੇ ਸੂਏ ਤੱਕ ਆਇਆ ਅਗਲੇ ਸੂਏ ਤੱਕ।
ਹਾਂਜੀ ਹਾਂਜੀ ਹਾਂ। ਅਗਲੇ ਸਾਲ, ਹਾਂ, ਅਗਲੇ ਸੂਏ ਸੰਭਲ ਜੂਗੀ। ਹਾਂਜੀ।
ਤੇ ਆਹ ਕਿਹੜੇ ਕੋਲ?
ਆਹ ਜੀ ਬਾਬਰ 2 ਦੀ ਹੈ ਜੀ ਆਹ ਵੀ।
ਅੱਛਾ, ਇਹ ਵੀ ਬਾਬਤ ਦੀ ਹੈ, ਇਹਦਾ ਚੰਗੀ ਆ।
ਹਾਂ ਜੀ, ਆਹ ਹਲੇ ਕੱਚੀ ਹੈ ਜੀ, ਮਹੀਨਾ ਕੱਚੀ ਹੈ ਜੀ ਹਲੇ।
ਹਾਂ, ਪਿੱਠ ਪੂੜਾ ਬਹੁਤ ਸੋਹਣਾ।
ਤੇ ਆਪਣੇ ਸਾਨ ਤੋਂ ਬਿੱਲੂ ਤੋਂ ਗੱਭਣ ਹੈ ਜੀ।
ਅੱਛਾ, ਆਪਣੇ ਵਾਲੇ ਬਿੱਲੂ ਤੋਂ ਗੱਭਣ।
ਹਾਂ, ਬਿੱਲੂ ਤੋਂ ਗੱਭਣ ਹੈ ਜੀ ਆਹ।
ਹੋਰ ਨੀਲੀ ਰਾਵੀ ਦੇ?
ਨੀਲੀ ਦੀ ਆਹ ਜੀ ਖੜੀ ਹੈ ਜੀ ਇੱਕ, ਇੱਧਰ ਆ ਗਈ ਜੀ। ਆਹ ਵੀ ਉੱਧਰੋਂ ਇਹ ਆਈ ਸੀਗੀ ਫਿਰੋਜ਼ਪੁਰ ਤੋਂ ਜੀ।
ਆਹ ਸਿਰੇ ਵਾਲੀ ਆ ਲਓ ਮਿੱਤਰੋ, ਕਰੋ ਚੈੱਕ।
ਹਾਂਜੀ ਹਾਂ, ਪਹਿਲੇ ਸੂਏ ਗੱਭਣ ਹੈ ਜੀ ਹੁਣ ਆਹ ਸਟਾਰ ਬੋਲ ਤੋਂ।
ਚਾਰ ਬੋਲੇ ਇਹਦੇ ਮਾਰਕਾ ਘੱਟ ਆ ਥੋੜਾ ਜਿਹਾ ਨਾ ਪੈਰਾਂ ਤੇ ਵੀ, ਹਲਕੇ ਪੈਰ ਨੇ ਤੇ ਅੱਖਾਂ ਤੇ ਕੱਟ ਮਾਰ ਗਈਆਂ।
ਬਸ ਪੈਰ ਹੈ ਜੀ ਪਿਛਲੇ ਹਲਕੇ ਪੈਰ ਨੇ, ਅੱਖਾਂ ਨੇ ਜੀ, ਮੱਥਾ ਜੀ। ਹਾਂਜੀ ਹਾਂਜੀ
ਤੇ ਆਹ ਤਾਂ ਬਾਈ ਬਾਹਲੀ ਸੋਹਣੀ ਲੱਗਦੀ ਹੈ, ਹੈਗੀ ਸੂਏ ਵਾਲੀ।
ਹਾਂਜੀ। ਆਹ ਜੀ ਆਪਣੇ ਕੋਲ ਜੀ ਤੀਜੇ ਸੂਏ ਸੂਈ ਆਈ ਹੈ ਜੀ।
ਅੱਛਾ,
ਆਈ ਹੈਗੀ ਜੀ ਉਧਰ ਫਿਰੋਜ਼ਪੁਰ ਸਾਈਡ ਤੋਂ, ਬੋਈਆਂ ਵਾਲੇ ਪਿੰਡ ਤੋਂ ਜੀ, ਬਾਈ ਪਿੰਦੇ ਤੋਂ।
ਅੱਛਾ ਜੀ, ਅੱਛਾ, ਬੂਹੀਆਂ ਵਾਲੇ ਪਿੰਡ।
ਹਾਂ, ਬਾਈ ਪਿੰਦੇ ਨੇ ਭੇਜੀ ਸੀ ਆਪਣੇ ਕੋਲ।
ਓਕੇ,
ਇਹਦੇ ਮਗਰ NR 12 ਦਾ ਕੱਟਾ ਜੀ।
ਇਹਦੇ ਮਗਰ ਇਹ ਚੰਗੀ ਹੈ।
ਹਾਂਜੀ।
ਕਿੰਨਾ ਦੁੱਧ ਆ ਇਹਦੇ ਥੱਲੇ?
15.5 ਲੀਟਰ ਦੇ ਚੱਲ ਰਹੀ ਹੈ ਜੀ, 22 ਦਿਨ ਸੂਈ ਨੂੰ ਹੋਏ ਹਲੇ।
ਅੱਛਾ, 22 ਦਿਨ ਹੋ ਗਏ।
15, 15.5 ਲੀਟਰ ਤਿਆਰ ਹੈ ਜੀ।
ਕਿੰਨਾ ਚਿਰ ਹੋ ਗਿਆ ਇਹਨੂੰ ਆਈ ਨੂੰ ਆਪਣੇ ਕੋਲ?
ਸੂਈ 22, 25, 22 ਦਿਨ ਲਾ ਲਓ ਸੂਈ ਨੂੰ ਹੋਈ ਹੈ ਜੀ, ਤੋਂ 22, 22, 23 ਦਿਨ ਜੀ।
ਮੰਨ ਲਓ ਹੁਣੀ ਲਾ ਲਓ। ਅੱਛਾ, ਹੁਣੀ ਆਈ ਆ।
ਹੁਣੇ ਆਈ ਹੈ ਜੀ। ਹਾਂ, ਉੱਧਰੋਂ।
ਓਕੇ, ਫਿਰ ਤਾਂ ਵਧੀਆ ਦੁੱਧ ਕਰੂਗੀ ਇਹ।
ਦੁੱਧ ਤਾਂ ਹਾਲੇ ਚੱਲੂਗੀ
ਕਿੰਨੇ ਦੁੱਧ ਦੀ ਉਮੀਦ ਹੈ?
ਵੀ ਕਿਲੋ 1.5 ਕਿਲੋ ਹੋਰ ਅੱਪ ਕਰੂਗੀ।
ਚੰਗਾ ਬਾਈ ਦੁੱਧ ਚੰਗਾ।
ਕਿ ਥੋੜਾ ਜਿਹਾ ਨੇ ਆ ਕੇ ਕੱਖ ਕੰਡਾ ਵੀ ਲੇਟ ਲੱਗੀ ਖਾਣ, ਤੇ ਆ ਕੇ ਬੱਚਾ ਹੀ ਭੁੱਲ ਗਈ ਸੀ।
ਥੋੜਾ ਜਿਹਾ ਉੱਪਰ ਵੀ ਕਰਦਾ ਪਸ਼ੂ। ਅੱਛਾ, ਬੱਚਾ ਕੋਲ
ਬੱਚਾ ਭੁੱਲ ਗਈ ਸੀ, ਫਿਰ ਇਹਨੇ ਲਾਇਆ ਬੱਚਾ।
ਬਹੁਤ ਸੋਹਣਾ ਬਾਈ ਨਗੀਨਾ।
ਹਾਂਜੀ ਹਾਂ।
ਹੋਰ ਨੀਲੀ ਵਾਲੀ ਕਿਹੜੀ ਆ?
ਨੀਲੀ ਵਾਲੀ ਜੀ ਇੱਕ ਉਹ ਸਿਰੇ ਤੇ ਖੜੀ ਹੈ ਜੀ।
ਉਹ ਸਿਰੇ ਤੇ ਖੜੀ ਆ।
ਇਹ ਬਾਈ ਕਹਿੰਦੇ ਨਹੀਂ ਦੱਸਣੀ।
ਆਹ ਝੋਟੀ ਹੈ ਜੀ ਆਪਣੇ ਹੁਣ ਦੂਜੇ।
ਇੱਕ ਆਇਆ ਨੀਲੀ ਵਾਲੀ ਬਾਈ। ਇਹ ਆਪਣੀ ਹੀ ਉਹਦੀ ਆ?
ਨਹੀਂ, ਆਹ ਹੈਗੀ ਹੈ ਜੀ ਬੱਲੂ ਦੀ।
ਅੱਛਾ।
ਹਾਂ, ਬੱਲੂ ਦੀ ਧੀ ਹੈ ਜੀ ਆਹ।
ਆਪਣੇ ਵਾਲੇ ਦੀ?
ਨਾ, ਆਪਣੇ ਜੀ ਬੱਲੂ ਇੱਧਰ ਫਿਰੋਜ਼ਪੁਰ ਸਾਈਡ ਨਹੀਂ ਹੈਗਾ ਬੱਲੂ?
ਅੱਛਾ।
ਬੱਲੂ 1, ਬੱਲੂ 2 ਜਿਹਨਾਂ ਕੋਲ, ਉਹਨਾਂ ਉਸ ਦੀ ਧੀ ਹੈ ਜੀ ਆਹ।
ਅੱਛਾ, ਹਾਂ ਹਾਂ ਹਾਂ। ਅੱਛਾ, ਬੱਲੂ 1, ਬੱਲੂ 2, ਹਾਂ।
ਹਾਂ, ਪਹਿਲੇ ਸੂਏ ਆਪਣੇ ਕੋਲ ਇਹਨੇ 12 ਲੀਟਰ ਦੁੱਧ ਦਿਆ ਜੀ। ਤੇ ਦੂਜੇ ਸੂਏ ਆਪਣੇ ਕੋਲ 14 ਲੀਟਰ ਦੇ ਗਈ ਹੈ।
ਹੁਣ ਕਿੰਨਾ?
ਹੁਣ ਇਸ ਟਾਈਮ ਹੋਊਗਾ ਇਹਦੇ ਨੀਚੇ 10 ਲੀਟਰ ਜੀ।
ਅੱਛਾ, ਪਕੜੋ।
ਗੱਭਣ ਹੈ ਜੀ ਹੁਣ ਆਹ, ਅਜੂਬੇ ਬੁੱਲ ਤੋਂ ਗੱਭਣ ਹੈ ਜੀ। ਤੇ ਮੇਨ ਇਹਦਾ ਚੀਜ਼ ਹੈ ਵੀ ਸਿਰਫ ਵੀ ਇੱਕ ਮਹੀਨਾ ਡਰਾਈ ਹੁੰਦੀ ਹੈ ਸਿਰਫ, ਵੀ ਆਪ ਹੀ ਛੱਡਦੇ ਆ।
ਬਹੁਤ ਸੋਹਣਾ ਲੰਮਾ ਸਮਾਂ ਦੁੱਧ ਦੇਣਾ।
ਮੈਂ ਆਪਣੇ ਪੇਜ ਤੇ ਜਦੋਂ ਆ 9ਵੇਂ ਮਹੀਨੇ ਦੇ ਗੱਭਣ ਸੀਗੀ, ਮੈਂ ਉਹਦੇ ਲਾਈਵ ਹੋ ਕੇ ਵੀ ਪਾਈ ਸੀ।
ਅੱਛਾ, ਆਪ ਲਾਏ।
ਵੀ ਹਾਂ ਵੀ ਇੰਨੇ ਦਿਨਾਂ ਬਈ ਇਹਦੇ ਸੂਣ ਦੇ ਰਹਿ ਗਏ ਬਈ, ਪ੍ਰੋਪਰ ਓਨੇ ਦਿਨਾਂ ਬਾਅਦ ਸੂ ਪਈ ਸੀ।
ਇੱਕ ਮੁਰਰਾ ਤੇ ਨੀਲੀ ਚ ਤੈਨੂੰ ਫਰਕ ਕੀ ਲੱਗਿਆ?
ਨੀਲੀ ਤੇ ਇੱਕ ਤਾਂ ਵੀ ਦੇਖਣ ਤੋਂ ਸੋਹਣੀ ਬਰੀਡ ਹੈ ਜੀ ਬਹੁਤ।
ਉਹ ਤਾਂ ਪੰਜਾਬ ਦੀ ਬਰੀਡ ਆ ਵਾਕਈ ਸੋਹਣੀ, ਠੰਡੀ ਬਰੀਡ ਆ।
ਤੇ ਮੇਨ ਇੱਕ ਠੰਡੀ ਬਰੀਡ ਹੈ ਜੀ। ਤੇ ਇਹਦੀ ਵੀ ਮਗਰ ਕੱਟੀ ਹੈ ਜੀ, ਉਹ ਦੂਜੇ ਫਾਰਮ ਤੇ ਖੜੀ ਹੈ, ਬਿਨਾਂ ਕੱਟੀ ਤੋਂ ਮਿਲਦੀ ਹੈ।
ਹਾਂ। ਅੱਛਾ।
ਬਿਨਾਂ ਕੱਟੀ ਤੋਂ।
ਚਲੋ ਬੱਚੇ ਵੀ ਤੁਹਾਨੂੰ ਦਿਖਾਵਾਂਗੇ, ਉਧਰ ਕਾਫ ਨੇ। ਤੇ
ਤੇ ਦੋ ਤਿੰਨ ਝੋਟੀਆਂ ਹੋਰ ਨੇ ਦੂਜੇ ਪਾਸੇ ਨੇ ਜੀ।
ਅੱਛਾ, ਉਹ ਵੀ ਦਿਖਾ ਦਈਏ ਤੇ ਨਾਲ ਹੀ ਦਿਖਾ ਦਿੰਦੇ ਆਪਾਂ ਨੀਲੀ ਵਾਲਾ ਰੰਗ ਹੀ ਕਰ ਲੈਂਦੇ ਹਾਂ।
ਹਾਂਜੀ। ਹਾਂ, ਨਾਲ ਹੀ ਦਿਖਾ ਦਿੰਦੇ ਹਾਂ। ਹਾਂ, ਨੀਲੀ ਵਾਲਾ ਦਿਖਾ ਦਿੰਦੇ ਹਾਂ ਜੀ।
ਹਾਂ ਬਈ, ਪਸ਼ੂ ਤਾਂ ਵਾਧੂ ਨੇ, ਅਸੀਂ ਤੁਹਾਨੂੰ ਦੂਜੀ ਵੀਡੀਓ ਦਿਖਾਵਾਂਗੇ ਕਿਉਂਕਿ ਵੀਡੀਓ ਲੰਬੀ ਹੁੰਦੀ ਹੈ। ਜਿਹੜਾ ਸਿਰਫ ਨੀਲੀ ਨੀਲੀ ਵਾਲਾ ਦਿਖਾਵਾਂਗੇ।
ਆਹ ਅਜੂਬੇ ਦੀ ਧੀ ਹੈ ਜੀ, 25 ਦਿਨਾਂ ਦੀ ਹੈ ਸਾਰੀ।
ਆਹ ਲਓ। ਆਹ ਵੀ ਜੁਬੇ ਦੀ ਹੈ ਤੇ ਮਾਰਕਿੰਗ ਵਗੈਰਾ ਦੇਖ ਲਓ, ਬਹੁਤ ਸੋਹਣੀ ਮਾਰਕਿੰਗ।
ਤੇ ਆਹ ਆਪਣੇ ਖੜੇ ਜੀ, ਆਪਾਂ ਨਗੀਨੇ ਕਹਿ ਸਕਦੇ ਹਾਂ ਵੀ ਜਿਹੜੇ ਆਪਾਂ ਨੇ ਤਿਆਰ ਕਰੇ ਨੇ।
ਹਾਂ, ਇਹਦੀ ਕਿੰਨੀ ਉਮਰ ਹੋਊ ਬਾਈ?
ਆ ਜੀ 20 ਮਹੀਨਿਆਂ ਦਾ ਜੀ ਬੁੱਲ, 20 ਮਹੀਨੇ ਦਾ ਬੱਚਾ ਜੀ ਆਹ।
20 ਮਹੀਨੇ ਦਾ ਹੈ? ਤਾਂ ਬਹੁਤ ਸੋਹਣਾ।
ਤੇ ਅਜੂਬੇ ਦਾ ਡਾਇਰੈਕਟ ਬੱਚਾ ਜੀ।
ਅੱਛਾ, ਜੁਬੇ ਦਾ ਡਾਇਰੈਕਟ ਬੱਚਾ ਹੈ।
ਅਜੂਬੇ ਦਾ ਡਾਇਰੈਕਟ ਬੱਚਾ ਜੀ, ਤੇ ਪ੍ਰੀਤ ਬਾਈ ਨੇ ਦਵਾਇਆ ਸੀਗਾ ਆਪਾਂ ਨੂੰ।
ਅੱਛਾ, ਤੁਸੀਂ ਫਿਰ ਘਰ ਵਾਸਤੇ ਹੀ ਪਾਲਿਆ ਹੈ?
ਆਹ ਬੱਚਾ ਮੈਂ ਉੱਧਰੋਂ ਆਪਣੇ ਘਰ ਲਈ ਪਾਲਿਆ ਜੀ।
ਬਹੁਤ ਸੋਹਣਾ ਬੱਚਾ ਬਾਈ।
ਤੇ ਮੇਨ ਚੀਜ਼ ਹੈ ਠੰਡੀ ਬਰੀਡ ਜੀ ਬਿਲਕੁਲ।
ਉਹ ਦਿਖਾਇਓ ਇੱਧਰ।
ਇਹਦਾ ਨਾਮ ਮਸਤਾਨਾ ਹੈ ਜੀ।
ਅੱਛਾ, ਮਸਤਾਨਾ ਰੱਖਿਆ ਹੋਇਆ।
ਮਸਤਾਨਾ ਨਾਂ ਰੱਖਿਆ ਜੀ।
ਦੇਖੋ ਬਾਈ ਮਾਰਕਿੰਗ ਬਹੁਤ ਸੋਹਣੀ ਮਾਰਕਿੰਗ ਹੈ ਤੇ ਪਿੱਠ ਪੁੜਾ, ਤੇ ਹਜੇ 20 ਮਹੀਨੇ ਦੀ ਉਮਰ ਹੈ, ਉਸ ਦੇ ਮੁਤਾਬਕ ਇਹ ਬਹੁਤ ਮਤਲਬ ਬਾ ਕਮਾਲ। ਤੇ ਆਹ ਦੇਖੋ ਚੈਸਟ ਕਰ, ਕਿਆ ਬਾਤ ਹੈ।
ਤੇ ਮੇਨ ਠੰਡਾ ਬਹੁਤ ਹੈ ਜੀ, ਬਹੁਤ ਜ਼ਿਆਦਾ।
ਠੰਡਾ ਬਾਈ, ਇਹ ਤਾਂ ਫਿਰ ਬਰੀਡ ਹੀ ਠੰਡੀ ਹੈ।
ਹਾਂਜੀ।
ਤੇ ਬਾਈ ਟਿੰਕੂ ਦਾ ਬ੍ਰਦਰ ਵੀ ਹੈ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਦੱਸਿਓ ਆਪਣਾ ਨਾਮ ਕੀ ਹੈ?
ਮੇਰਾ ਨਾਮ ਰਜਿੰਦਰ ਸਿੰਘ ਬਿੱਲਾ ਜੀ।
ਰਵਿੰਦਰ ਸਿੰਘ ਬੱਲਾ। ਬਾਈ ਦੋਨੇ ਭਰਾ ਨੇ, ਦੋਨੇ ਹੀ ਸਾਰਾ ਫਾਰਮ ਚਲਾਉਂਦੇ ਨੇ।
ਤੇ ਆ ਜੀ ਆ ਵੀ ਅਜੂਬੇ ਦੀ ਧੀ ਹੈ ਜੀ।
ਅੱਛਾ, ਆ ਦਿਖਾਇਓ ਥੱਲੋਂ।
ਆ ਦੇਖੋ ਬਾਈ, ਵਿੱਚੋਂ ਬਹੁਤ ਸੋਹਣੀ ਹੈ, ਠੰਡੀ ਤਾਂ ਹੈਗੀ ਆ।
ਆਹ ਲਓ।
ਦੇਖੋ ਆ ਬਾਣ ਤੇ ਇੱਕ ਵੀ ਪਤਾ ਲੱਗਦਾ।
ਬਿਲਕੁਲ ਠੰਡੀ ਹੈ ਜੀ। ਹਾਂਜੀ।
ਤੇ ਇਹਦਾ ਵੀ ਦਿਖਾ ਦਿਓ ਮਾੜਾ ਜਿਹਾ ਮੂੰਹ ਇੱਧਰ।
ਰਾਣੋ, ਇਹਦਾ ਨਾਂ ਰਾਣੋ ਹੈ ਜੀ।
ਇਹਦਾ ਨਾਂ ਰਾਮ।
ਹਾਂਜੀ।
ਆ ਦੇਖੋ ਬਾਈ ਮਾਰਕਿੰਗ, ਬਹੁਤ ਸੋਹਣੇ ਬੱਚੇ ਨੇ।
ਆਹ ਆਪਾਂ ਨੂੰ BFA ਮੇਲੇ ਤੇ ਦੇਖਣ ਨੂੰ ਮਿਲਣਗੀਆਂ ਜੀ ਦੋਵੇਂ ਪਸ਼ੂ।
ਹਾਂ ਜ਼ਰੂਰ ਬਾਈ, ਜੇ ਵਧੀਆ ਨੇ ਤਾਂ ਫਿਰ ਮੇਲਿਆਂ ਤੇ ਪਾਉਣੇ ਹੀ ਨੇ, ਮੇਲਿਆਂ ਤੇ ਲਾਓ
ਹਾਂਜੀ ਹਾਂ, ਆਹ ਮੇਲੇ ਤੇ ਲਾਵਾਂਗੇ ਜੀ, ਪਰਮਾਤਮਾ ਸੁੱਖ ਰੱਖੇ ਜੀ।
ਤੇ ਆਪਣਾ ਬੁੱਲ।
ਬੁੱਲ ਬਿੱਲੂ ਵੇਚਤਾ ਸੀਗਾ ਜੀ, ਵੱਡੇ ਵਾਲਾ।
ਅੱਛਾ, ਇਸੇ ਕਰਕੇ ਇਹ ਤਿਆਰ ਕਰਨਾ
ਆਹ ਫਿਰ ਬੱਚਾ ਤਿਆਰ ਕਰ ਰਹੇ ਹਾਂ ਜੀ। ਨੀਲੇ ਦੇ ਦੋ ਪਸ਼ੂ ਇੱਧਰ ਹੈ ਤਿੰਨ। ਇਹ ਬੰਨ ਸਾਈਡ ਮਗਾ।
ਤੇ
ਆਹ ਗ੍ਰੇਡਡ ਮੱਝ ਜੀ ਆਪਣੀ ਪੁਰਾਣੀ,
ਉਹ ਵਧੀਆ ਜੀ।
ਬੱਚੇ ਬਹੁਤ ਸੋਹਣੇ ਕੱਢਦੀ ਹੈ ਜੀ ਆ ਵੀ।
ਇਹਨੂੰ ਕਰਿਓ ਥੋੜਾ ਦਿਖਾਈਏ ਜੀ।
ਇਹ ਇੱਧਰ ਆ ਜੀ।
ਦੋ ਨੇ
ਹਾਂਜੀ, ਆਹ ਆਪਣੀ ਆ ਗਈ ਜੀ ਪਰੀ, ਆਹ ਪਰੀ ਆ ਗਈ ਜੀ ਆਪਣੀ।
ਇਹ ਆਪਣੀ ਹੈ ਜੀ, ਇਹ ਆਪਣੇ ਪੁੱਤੀ ਹੈ ਜਿਹੜਾ ਵੇਚਦਾ ਹੈ ਨਾ,
ਆਹ ਬਿੱਲੂ ਦੀ ਧੀ ਹੈ ਜੀ। ਹਾਂ ਹਾਂ, ਬਿੱਲੂ ਦੀ ਧੀ ਹੈ ਜੀ। ਤੇ ਇਹਦਾ ਰਿਜ਼ਲਟ ਆਪਣੇ ਕੋਲ ਰਾਣੋ ਕੱਟੀ ਜਿਹੜੀ ਹੁਣ ਦਿਖਾ ਕੇ ਹਟੇ, ਉਹ ਇਹਦੀ ਕੱਟੀ ਹੈ ਜੀ।
ਚਲੋ ਇਹਦੀ ਹੈ। ਕਿੰਨੇ ਦੁੱਧ ਇਹਨੇ ਕੱਢਿਆ ਸੀ?
ਇਹਨੇ ਆਪਣੇ ਕੋਲ ਜੀ 12 ਲੀਟਰ ਦੁੱਧ ਦਿਆ ਜੀ, ਸਹੀ 12 ਲੀਟਰ।
ਅੱਛਾ,
ਤੇ ਸੀਲ ਠੰਡੀ ਇੰਨੀ ਸੀ ਬੇਹਿਸਾਬੀ।
ਮਤਲਬ ਠੰਡੀ ਸੀਲ ਕਰਕੇ ਆ, ਦੁੱਧ ਪੱਖੋਂ ਤੋਂ ਥੋੜਾ ਜਿਹਾ ਘੱਟ ਹੀ ਹੈ, ਚਲੋ ਮੈਂ ਨਹੀਂ ਕਹਿੰਦਾ।
ਨਹੀਂ ਚਲੋ ਪਹਿਲੇ ਸੂਏ 12 ਲੀਟਰ ਦੇ ਤਾਂ ਆਪਣੇ ਕੋਲੇ ਵਾਧੂ ਹੈ ਜੀ।
ਪਹਿਲੇ ਸੂਏ। ਅੱਛਾ
ਪਹਿਲੇ ਸੂਏ ਦੀ ਰਾਣੋ ਹੈ ਜੀ।
ਅੱਛਾ, ਪਹਿਲੇ ਸੂਏ ਦੀ ਹੈ।
ਹਾਂ, ਦੂਜੇ ਸੂਏ ਹੁਣ ਆਹ ਤਰਨਾੜ ਤੋਂ ਗੱਭਣਾ ਪੈਂਦੀ ਬਾਈ ਉਹ,
ਅੱਛਾ, ਤਾਂ ਰਾਤ ਤੋਂ ਲੱਗਣਾ।
ਤਰਨਾੜ ਤੋਂ ਗੱਭਣਾ ਜੀ ਆਹ।
ਤਾਂ ਵੀ ਬਹੁਤ ਸੋਹਣਾ ਮੁੰਡਾ।
ਹਾਂਜੀ, ਤੇ ਆਹ ਹੈਗੀ ਡਾਇਮੰਡ ਦੀ।
ਅੱਗੇ ਅੱਗੇ ਨਾਗ ਤੋਂ ਕਰਾਵਾਂਗੇ ਕੋਈ ਨਾਗ ਹੈ ਆਪਣੇ ਕੋਲ, ਤੇ ਹੁਣ ਅੱਗੇ ਨਾਗ ਤੋਂ ਕਰਾਵਾਂਗੇ।
ਅੱਗੇ ਨਾਗ ਤੇ ਜ਼ਰੂਰ ਜੀ ਜ਼ਰੂਰ। ਹਾਂਜੀ, ਆਹ ਹੈਗੀ ਡਾਇਮੰਡ ਦੀ ਜਿਹੜਾ ਹਰੀ ਕੇ।
ਇਹ ਡਾਇਮੰਡ ਦੀ ਆ ਤੇ ਇਹਦੀ ਮਾਰਕਿੰਗ ਪਿਛਲੇ ਪੈਰਾਂ ਦੇ ਅੱਖਾਂ ਦੀ ਆ, ਠੀਕ ਆ, ਪੂਛ ਘੱਟ ਆ ਮਤਲਬ।
ਹਾਂ ਹਾਂਜੀ, ਇਹ ਕੀ ਮਾਰ ਗਈ। ਹਾਂ, ਮੱਥੇ ਵੱਲ ਆ ਗਏ, ਪਿਛਲੇ ਪੂੰਛ ਹੈਗੀ ਹੈ ਜੀ। ਹਾਂ ਠੀਕ, ਵੀ ਕਰੈਕਟਰ ਪੂਰੇ ਕਰਦੀ ਹੈ ਜੀ ਆਪਣੀ।
ਬੈਕ
ਹਾਂ, ਗਾਂ ਨੂੰ ਤਰਨਾੜ ਤੋਂ AI ਹੋਈ ਵੀ ਹੈ ਜੀ ਇਹਦੀ।
ਅੱਛਾ, ਇਹ ਵੀ ਗੱਭਣਾ।
ਤੇ ਹਲੇ ਚੈੱਕ ਪਾਸ ਨਹੀਂ ਹੋਈ, 2 ਮਹੀਨਿਆਂ ਦੀ ਗੱਭਣ ਹੋਈ ਹੈ ਜੀ, ਹਲੇ ਵੀ ਚੈੱਕ ਪਾਸ ਨਹੀਂ ਕਰਾਈ।
ਅੱਛਾ, ਜੱਟ ਪਾਸ। ਮਤਲਬ ਕੁੱਲ ਮਿਲਾ ਕੇ ਨੀਲੀ ਰਾਵੀ ਦੇ ਬੱਚੇ ਬਹੁਤ ਵਧੀਆ ਨੇ, ਠੰਡੇ ਸੀਲ, ਲੰਮਾ ਸਮਾਂ, ਤੇ ਫੈਟ ਕਿੰਨੀ ਕੁ ਰਹਿੰਦੀ ਹੈ ਨੀਲੀ ਰਾਵੀ ਚ ਬਾਈ?
ਵੀ ਜਿੰਨੇ ਕੁ ਆਪਣੇ। ਹਾਂ, ਠੰਡੇ ਸੀਲ। ਹਾਂਜੀ ਹਾਂਜੀ। ਫੈਂਟ ਜੀ ਆਪਣੇ ਕੋਲ 7.5 ਫੈਂਟ ਰਹਿੰਦੀ ਹੈ।
ਸਾਢੇ ਸੱਤ ਬਹੁਤ ਆ ਫੈਟ ਹੁਣ।
ਹਾਂ ਜੋ ਜੇ ਮੈਂ ਵੀਡੀਓ ਬਣਾਉਣ ਦਾ ਮਾਰਾ ਕਹਿ ਰਿਹਾ ਵੀ 9 ਫੈਂਟ 10 ਫੈਂਟ।
ਆਪਾਂ ਨੂੰ ਕੀ ਲੋੜ ਹੈ ਝੂਠ ਬੋਲਣ ਨੂੰ, ਆਪਾਂ ਕਿਹੜਾ ਵੇਚਣੀ ਹੈ।
ਹਾਂਜੀ, ਨਹੀਂ ਨਹੀਂ, ਜਿੰਨੀ ਫੈਟ ਹੈਗੀ ਉਨੀ ਦੱਸਾਂਗੇ ਜੀ ਆਪਾਂ।
ਨਹੀਂ, ਬਿਲਕੁਲ।
ਹਾਂਜੀ
ਸੋ ਬਹੁਤ ਧੰਨਵਾਦ ਵੀਰੇ।
ਹਾਂਜੀ ਹਾਂਜੀ
ਆਪਾਂ ਅਗਲੀ ਵੀਡੀਓ ਜਿਹੜੀ ਆ ਉਹ ਦੂਜੀ ਬਣਾਵਾਂਗੇ, ਅਲੱਗ ਬਣਾਵਾਂਗੇ, ਕਿਉਂਕਿ ਲੰਬੀ ਹੋ ਜੂਗੀ ਫਿਰ, ਅੱਧੇ ਪੌਣੇ ਘੰਟੇ ਦੀ ਵੀਡੀਓ ਦੇਖਣ ਲੱਗਿਆ।
ਹਾਂਜੀ, ਨਹੀਂ ਸਹੀ ਗੱਲ। ਹਾਂ, ਦੋ ਉੱਧਰ ਦੂਜੇ ਫਾਰਮ ਤੇ ਕੱਟੀਆਂ ਨੇ ਵੀ ਨੀਲੀ ਦੀਆਂ।
ਦੂਜੇ ਫਾਰਮ ਤੇ ਕੱਟੀਆਂ ਨੇ, ਉਹ ਵੀ ਦਿਖਾਵਾਂਗੇ।
ਹਾਂਜੀ।